ਅੱਜ ਬਹੁਤ ਹੀ ਪਵਿੱਤਰ ਦਿਨ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਬਹੁਤ-ਬਹੁਤ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਵੀ ਦਿੰਨੇ ਆ ਮਨੁੱਖਤਾ ਦਾ ਮਨੁੱਖਤਾ ਦਾ ਸਰਵਤ ਦਾ ਭਲਾ ਮੰਗਣ ਵਾਲੀ ਬਾਣੀ ਉਚਰਨ ਬਾਰੇ ਬਾਣੀ ਦੇ ਚੇਤਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰਪੁਰਵ ਵਾਲੇ ਦਿਨ ਅੱਜ ਸ਼ਾਹਪੁਰ ਕੰਢੀ ਡੈਮ ਦਾ ਰਸਮੀ ਤੌਰ ਤੇ ਕਟਨ ਕੀਤਾ ਗਿਆ ਕਿਉਂਕਿ ਇਹ ਪ੍ਰੋਜੈਕਟ ਜਿਹੜਾ ਕਾਫੀ ਥੇਰ ਤੋਂ ਨਿਰਮਾਨधीन ਸੀਗਾ ਤੇ ਇਹ ਸ਼ਾਹਪੁਰ ਕੰਡਿਡੈਂਟ ਜਿਹੜਾ ਹੈ ਪੰਜਾਬ ਵਾਸਤੇ ਖਾਸ ਤੌਰ ਤੇ ਮਾਝੇ ਦੇ ਇਲਾਕੇ ਵਾਸਤੇ ਇੱਕ ਲਾਈਫਲਾਈਨ ਸਾਬਤ ਹੋਊਗਾ। ਔਰ ਜਿੱਥੇ ਬਿਜਲੀ ਬਣੂਗੀ ਨਾਲ ਨਾਲ ਸਿੰਚਾਈ ਦੀਆਂ ਸਹੂਲਤਾਂ ਵੀ ਵਧਣਗੀਆਂ। ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ। ਤੇ ਕੱਲੇ ਬਿਜਲੀ ਨਾਲ ਘਰ ਨਹੀਂ ਰੋਸ਼ਨ ਆਉਣਗੇ, ਨੌਕਰੀਆਂ ਮਿਲਣਗੀਆਂ ਤਾਂ ਉਹਨਾਂ ਦੇ ਸੁਪਨੇ ਵੀ ਰੋਸ਼ਨ ਆਉਣਗੇ। ਇਸ ਡੈਮ ਦੀ ਜਿਹੜੀ ਕੁੱਲ ਲਾਗਤ ਹੈ 3394.49 ਕਰੋੜ ਹੈ ਜਿਦੇ ਚ 80% ਯੋਗਦਾਨ ਪੰਜਾਬ ਦਾ 2694.02 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਖਰਚਾ 20% ਯੋਗਦਾਨ ਜਿਹੜਾ ਉਹ ਕੇਂਦਰ ਦਾ 700 ਕਰੋੜ ਰੁਪਏ ਦੇ ਲਗਭਗ ਉਹਨਾਂ ਦਾ ਯੋਗਦਾਨ 3172 ਏਕੜ ਦੇ ਲਗਭਗ ਜ਼ਮੀਨ ਐਕਵਾਇਰ ਕੀਤੀ ਗਈ ਜਿਦੇ ਚੋ 1600 43.77 ਏਕੜ ਜ਼ਮੀਨ ਜਨਨ ਕਿ ਮੋਰ ਥੈਨ 50% ਪੰਜਾਬ ਨਾਲ ਸੰਬੰਧਿਤ ਤੇ 1527.95 ਜੰਮੂ ਕਸ਼ਮੀਰ ਨਾਲ ਸੰਬੰਧਿਤ ਜ਼ਮੀਨ ਜਿਹੜੀ ਐਕਵਾਇਰ ਇਸ ਪ੍ਰੋਜੈਕਟ ਵਾਸਤੇ ਕੀਤੀ ਗਈ 5000 ਹਕਟੇਰ ਜਨਨ ਕਿ ਲਗਭਗ 12.5 ਹਜ਼ਾਰ ਏਕੜ ਰਕਬੇ ਲਈ ਸਿੰਚਾਈ ਦਾ ਪ੍ਰਬੰਧ ਇਸ ਡੈਮ ਦੇ ਚੱਲਣਾ ਹੋਊਗਾ 206 ਮੈਗਾਵਾਟ ਦੇ ਦੋ ਬਿਜਲੀ ਘਰ ਬਣਾਏ ਜਾ ਰਹੇ ਨੇ ਇਹਦਾ 75% ਕੰਮ ਮੁਕੰਮਲ ਹੋ ਗਿਆ ਤੇ ਮਾਰਚ 2026 ਤੱਕ ਇਹ ਸਾਰਾ ਕੰਪਲੀਟ ਹੋ ਜਾਊਗਾ ਤੇ ਬਿਜਲੀ ਦਾ ਉਤਪਾਦਨ ਜਿਹੜਾ ਬਿਜਲੀ ਦੀ ਪ੍ਰੋਡਕਸ਼ਨ ਜਿਹੜੀ ਹੈ ਸ਼ੁਰੂ ਹੋ ਜੂਗੀ ਤੇ ਸ਼ਾਹਪੁਰ ਕੰਡਿਟੈਂਮ ਦੇ ਨਿਰਮਾਣ ਤੋਂ ਪਹਿਲਾਂ ਰਣਜੀਤ ਸਾਗਰ ਪਾਵਰ ਹਾਊਸ ਤੁਸੀਂ ਜਾਣਦੇ ਹੋ ਸਵੇਰ ਤੇ ਸ਼ਾਮ ਦੇ ਪੀਕ ਲੋਡ ਦੌਰਾਨ 600 ਮੈਗਾਵਾਟ ਦੀ ਪੂਰੀ ਸਮਰੱਥਾ ਜਿਹੜੀ ਹੈ ਉਹ ਤੇ ਕੰਮ ਕਰਦੇ ਯੋਗ ਨਹੀਂ ਸੀਗਾ ਕਿਉਂਕਿ ਡਾਊਨਸਟ੍ਰੀਮ ਸਟੋਰੇਜ ਜਿਹੜਾ ਹੈ ਉਹ ਉਹਦੀ ਅਨਹੋਂਦ ਕਰਕੇ ਪਾਣੀ ਜਿਹੜਾ ਥੋੜਾ ਜਿਹਾ ਹਿੱਸਾ ਪਾਣੀ ਦਾ ਜਿਹੜਾ ਪਾਕਿਸਤਾਨ ਵੱਲ ਵਹ ਜਾਂਦਾ ਸੀਗਾ ਤੋ ਸ਼ਾਪੁਰ ਕੰਡੀਡੈਂਟ ਦੇ ਚਾਲੂ ਹੋਣ ਨਾਲ ਰਣਜੀਤ ਸਾਗਰ ਪਾਵਰ ਹਾਊਸ ਨੇ ਪੀਕ ਡਿਮਾਂਡ ਨੂੰ ਪੂਰਾ ਕਰ ਦੇ 600 ਮੈਗਾਵਾਟ ਦੀ ਜਿਹੜੀ ਪੂਰੀ ਸਮਰੱਥਾ ਹੈ ਆਪਣੀ ਉਹ ਤੇ ਬਿਜਲੀ ਪੈਦਾ ਸ਼ੁਰੂ ਕਰ ਕਰਦੀ ਹੈ ਬਿਜਲੀ ਪੈਦਾ ਕਰਨੀ ਸ਼ੁਰੂ ਕਰਦੀ ਹੈ ਤੋ ਇਹ ਡੈਮ ਜਿਹੜਾ ਪਾਵਰ ਹਾਊਸਾਂ ਤੋਂ 206 ਮੈਗਾਵਾਟ ਦੀ ਵਾਧੂ ਬਿਜਲੀ ਜਿਹੜੀ ਆ ਮਾਰਚ 2026 ਤੱਕ ਉਹ ਪੂਰਾ ਹੋ ਜਾਊਗਾ ਪ੍ਰੋਜੈਕਟ ਵਾਧੂ ਬਿਜਲੀ ਪੈਦਾ ਕਰਨ ਦਾ ਤਿੰਨ ਨਵੀਆਂ ਨਹਿਰਾਂ ਦਾ ਨਿਰਮਾਣ ਵੀ ਾਂਤਮਪਰਾਤੇ ਇਸ ਡੈਮ ਦੇ ਕਾਰਨ ਜਿਹੜੀਆਂ ਨਹਿਰਾਂ ਬਣਨੀਆਂ ਤੇ ਝੀਲ ਵੀ ਇਸ ਡੈਮ ਨਾਲ ਸੰਬੰਧਿਤ ਇੱਕ ਬਣਾਈ ਗਿਆ ਆਉਣ ਵਾਲੇ ਦਿਨਾਂ 'ਚ ਚਮਰੋੜ ਨੂੰ ਇਹ ਇਸ ਝੀਲ ਨੂੰ ਇੱਕ ਟੂਰਿਸਟ ਹੱਬ ਵੱਲੋਂ ਵਜੋਂ ਅਸੀਂ ਵਿਕਸਤ ਕਰ ਰਹੇ ਹਾਂ ਬਹੁਤ ਸਾਰੀਆਂ ਮੀਟਿੰਗਾਂ ਐ ਤੇ ਇਸ ਬੰਦ ਚ ਹੋਈਆਂ ਕਈ ਵਾਰੀ ਮੈਂ ਆਇਆ ਵੀ ਹਾਂ ਇੱਥੇ ਤੇ ਚਮਰੋੜ ਲੇਕ ਜਿਹੜੀ ਹੈ ਉਹ ਰਣਜੀਤ ਸਾਗਰ ਸ਼ਾਪੂਰ ਕੰਡੀ ਤੋਂ ਇਹ ਇਲਾਕਾ ਜਿਹੜਾ ਕਿਉਂਕਿ ਇੱਥੇ ਖੇਤੀ ਦਾ ਜਿਆਦਾ ਅ ਨਹੀਂ ਸਕੋਪ ਹੈਗਾ ਤਾਂ ਟੂਰਿਜ਼ਮ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਇੱਥੇ ਡਿਵੈਲਪ ਕੀਤਾ ਜਾ ਸਕਦਾ ਕਿਉਂਕਿ 에어ਪੋਰਟ ਵੀ ਨੇੜੇ ਆ ਇਧਰੋਂ ਲਾਹੌਜ਼ੀ ਧਰਮਸ਼ਾਲਾ ਉਹ ਵੀ ਨੇੜੇ ਨੇ ਤੇ ਧਾਰਮਿਕ ਟੂਰਿਜ਼ਮ ਲਈ ਬਹੁਤ ਸਾਰੇ ਲੋਕ ਇੱਥੋਂ ਦੀ ਜਾਂਦੇ ਨੇ ਸੋ ਇਸ ਪ੍ਰੋਜੈਕਟ ਦਾ ਜਿੱਥੇ ਕਿਸਾਨਾਂ ਨੂੰ ਨਵੀਆਂ ਨਹਿਰਾਂ ਬਣਨ ਨਾਲ ਸਿੰਚਾਈ ਦਾ ਬਿਜਲੀ ਦਾ ਤੇ ਇਨਫਰਾਸਟ੍ਰਕਚਰ ਦੇ ਬਣਨਾ ਰੋਜ਼ਗਾਰ ਤੇ ਨਾਲ ਨਾਲ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਸਾਡੇ ਕੋਲ ਇੱਕ ਹੋਰ ਟੂਰਿਸਟ ਪਲੇਸ ਜਿਹੜੀ ਹੈ ਉਹ ਡਿਵੈਲਪ ਹੋ ਰਹੀ ਹੈ